ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਇਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਹਾਂ। ਤਾਂ ਤੁਹਾਨੂੰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰੱਖਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਘੜੀ ਇਸ ਨਵੇਂ ਸਾਲ ਦੀ ਸ਼ੁਰੂਆਤ ਦੀ ਇੱਕ ਦਿੱਖ ਪੇਸ਼ ਕਰ ਰਹੀ ਹੈ ਤੇ ਦੂਸਰੇ ਨਾਲ ਪਟਾਕੇ ਜਿਹੜੇ ਚੱਲ ਰਹੇ ਨੇ, ਨਵੇਂ ਸਾਲ ਦੀ ਆਮਦ ਨੂੰ ਲੈ ਕੇ ਚੱਲ ਰਹੇ ਨੇ। ਤੇ ਲੋਕਾਂ ਦੀ ਆਪਣੇ ਮੋਬਾਈਲ ਫੋਨ ਤੋਂ ਤੁਸੀਂ ਦੇਖ ਸਕਦੇ ਹੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਨੇ, ਉਹ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਰਹੇ ਨੇ। ਸੰਗਤਾਂ ਤੁਸੀਂ ਦੇਖੋ ਕਿ ਬਾਹਰ ਬੈਠ ਕੇ ਹੀ ਅੱਜ ਜਿਹੜੀਆਂ ਨੇ ਇੱਥੇ ਨਤਮਸਤਕ ਹੋ ਰਹੀਆਂ ਨੇ ਤੇ ਗੁਰੂ ਘਰ ਦਾ ਆਸ਼ੀਰਵਾਦ ਲੈ ਰਹੀਆਂ ਨੇ। ਤਾਂ ਰਾਤ ਦੇ ਅ, ਪੂਰੇ ਬਾਰਾਂ ਵੱਜ ਚੁੱਕੇ ਨੇ ਔਰ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਇੱਥੇ ਹੋ ਚੁੱਕੀ ਹੈ। ਤਾਂ ਤਸਵੀਰ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਔਰ ਉਹਨਾਂ ਨਾਲ ਇਸ ਨਵੇਂ ਸਾਲ ਦੇ ਉੱਤੇ ਗੱਲਬਾਤ ਕਰਾਂਗੇ, ਅ, ਕੀ ਕਹਿਣਾ ਚਾਹਣਗੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਨਵੇਂ ਸਾਲ ਦੀ ਸ਼ੁਰੂਆਤ ਅੱਜ ਅ, ਦੁਨੀਆ ਦੇ ਸਭ ਤੋਂ ਮੁਕੱਦਸ ਸਥਾਨ ਹਰਿਮੰਦਰ ਸਾਹਿਬ ਤੋਂ ਕਰ ਰਹੇ ਹੋ?
ਬਸ ਗੁਰੂ ਘਰ ਦੇ ਅੰਦਰ ਅ, ਨਵਾਂ ਸਾਲ ਮਨਾਉਣ ਦਾ ਮੌਕਾ ਮਿਲਿਆ ਹੈ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਹੈ, ਵਾਹਿਗੁਰੂ ਨੇ ਮੌਕਾ ਦਿੱਤਾ ਗੁਰੂ ਘਰ ਦੇ ਵਿੱਚ ਨਵਾਂ ਸਾਲ ਮਨਾਉਣ ਦਾ।
ਹੂੰ ਤਾਂ ਨਜ਼ਰਾਂ ਉੱਥੇ ਸੀ, ਅਰਦਾਸ ਕਰ ਰਹੇ ਸੀ ਤੁਸੀਂ ਪਹਿਲਾਂ, ਤੇ ਜਿਸਲੇ ਮੈਂ ਦੇਖਿਆ ਤੇ ਉਸ ਤੋਂ ਬਾਅਦ ਤੁਸੀਂ ਅੱਜ ਹੁਣ ਪਹਿਲਾ ਸ਼ਬਦ ਮੂੰਹੋਂ ਕੱਢਿਆ ਜੀ।
ਵਾਹਿਗੁਰੂ। ਬਸ ਮੈਂ ਬੱਚਿਆਂ ਨੂੰ ਨਾਲ ਲੈ ਕੇ ਆਇਆ ਸੀ ਆਪਣੇ, ਤਾਂ ਮੈਂ ਚਾਹੁੰਦਾ ਸੀ ਨਵਾਂ ਸਾਲ ਬੱਚੇ ਗੁਰੂ ਘਰ ਦੇ ਵਿੱਚ ਮਨਾਉਣ।
ਹੂੰ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੇ ਨਾਲ ਇਸ ਵੇਲੇ ਪਰਿਵਾਰ ਪਹੁੰਚਿਆ ਨੇ।
ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਜੀ, ਤੁਸੀਂ ਅੱਜ ਆਏ ਹੋ ਇੱਥੇ ਔਰ ਸ਼ੁਰੂਆਤ ਇੱਕ ਚੰਗੀ ਜਗ੍ਹਾ ਤੋਂ ਕੀਤੀ ਹੈ?
ਜੀ, ਵਾਹਿਗੁਰੂ ਜੀ ਦਾ ਸ਼ੁਕਰ ਹੈ।
ਨਵੇਂ ਸਾਲ ਦੀ ਸ਼ੁਰੂਆਤ ਹੋਈ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ? ਤਾਂ ਤੁਸੀਂ ਵੇਖ ਸਕਦੇ ਹੋ ਕਿ ਕੀ ਕਹਿਣਾ ਚਾਹੋਗੇ ਭਾਈ ਸਾਹਿਬ ਨਵੇਂ?
मैं बहुत खुश हूँ कि इतने अच्छे गुरु के गुरुद्वारे में आज साल शुरुआत हो रहा है। बस भगवान सबको भला रखे।
कहाँ से आए आप?
जबलपुर, मध्य प्रदेश।
ਅੱਛਾ, ਜਬਲ ਮੱਧ ਪ੍ਰਦੇਸ਼ ਤੋਂ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਇੱਥੇ ਇਸ ਵੇਲੇ ਆਪਣੇ ਅ, ਆਸਥਾ ਅ, ਜਿਹੜੀ ਪ੍ਰਗਟ ਕਰਨ ਵਾਸਤੇ ਪਹੁੰਚੇ। ਕੁਝ ਹੋਰ ਵੀ ਸੰਗਤਾਂ ਨੇ, ਗੱਲਬਾਤ ਕਰਾਂਗੇ ਜਿਹੜੇ ਕਿ ਨਵੇਂ ਸਾਲ ਤੇ ਆਏ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਮੈਮ, ਅੱਜ ਨਵੇਂ ਸਾਲ ਦੀ ਸ਼ੁਰੂਆਤ, ਕਿੱਥੋਂ ਆਏ ਤੇ ਕੀ ਕਹਿਣਾ ਚਾਹੋਗੇ?
ਅਸੀਂ ਨਵਾਂਸ਼ਹਿਰ ਜ਼ਿਲ੍ਹੇ ਤੋਂ ਆਏ ਹੋਏ ਹਾਂ।
ਹੂੰ
ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਅਤੇ ਬਹੁਤ ਖੁਸ਼ੀ ਮਿਲੀ। ਅੱਜ ਨਵੇਂ ਸਾਲ ਅਸੀਂ ਗੋਲਡਨ ਟੈਂਪਲ ਦੇ ਵਿੱਚ ਆ ਕੇ ਮਨਾਇਆ, ਇਸ ਲਈ ਬਹੁਤ ਹੈ very very happy happy new year to all of you.
ਹੂੰ ਹੂੰ ਗੁਰੂ ਘਰ ਤੋਂ ਸ਼ੁਰੂਆਤ ਕਿਸ ਤਰ੍ਹਾਂ ਇੱਕ ਅਲੱਗ ਅ, ਦੇ-
ਬਸ ਇਹ ਅਲੱਗ ਹੀ ਅੱਜ ਮੁਝੇ ਅਲੱਗ ਹੀ ਹੈਪੀਨੈਸ ਹੈ ਕਿ ਮੈਂ ਖੁਸ਼ੀ ਹੈ ਕਿ ਮੈਂ ਅੱਜ ਨਵਾਂ ਸਾਲ ਇੱਥੇ ਅੱਜ ਪਹਿਲੀ ਵਾਰ ਇੱਥੋਂ ਮਨਾ ਰਹੀ ਹਾਂ। ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। Thank
ਜੀ ਬਿਲਕੁਲ। ਸਰ, ਕੀ ਕਹਿਣਾ ਚਾਹੋਗੇ?
ਬਸ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਨਵੇਂ ਸਾਲ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਲਈ ਇਹ ਨਵਾਂ ਸਾਲ ਖੁਸ਼ੀਆਂ ਭਰ ਲੈ ਕੇ ਆਵੇ, ਠੀਕ ਹੈ, ਸਭ ਤੇ ਖੁਸ਼ੀਆਂ ਭਰਾ ਹੱਥ ਰੱਖੇ ਬਾਬਾ ਜੀ, ਠੀਕ ਹੈ, ਬਸ ਇਹੀ ਕਹਿਣਾ ਚਾਹੂੰਗਾ।
ਬਿਲਕੁਲ, ਤਸਵੀਰ ਤੁਹਾਨੂੰ ਅਸੀਂ ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਵਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੇਖੋ ਕਿ ਇਸ ਵੇਲੇ ਅ, ਹਜ਼ਾਰਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੈ ਅਤੇ ਉਹ ਅ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ ਕਿ ਕਿਸ ਵੇਲੇ ਉਹਨਾਂ ਨੂੰ ਸਮਾਂ ਮਿਲੇ ਤੇ ਉਹ ਗੁਰੂ ਘਰ ਦੇ ਅੰਦਰ ਜਿਹੜੇ ਨੇ ਉਹ ਦਰਸ਼ਨ ਦਿਦਾਰੇ ਕਰ ਸਕਣ। ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖੋ ਕਿ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਵੇਂ ਲੋਕ ਜਿਹੜੇ ਨੇ ਇਸ ਵੇਲੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਔਰ ਤਸਵੀਰਾਂ ਨੂੰ ਅ, ਜਿਹੜਾ ਹੈ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਰਹੇ ਨੇ, ਕਿਉਂਕਿ ਹਰ ਸ਼ਖਸ ਜਿਹੜਾ ਹੈ ਨਵੇਂ ਸਾਲ ਦੀ ਸ਼ੁਰੂਆਤ ਇੱਕ ਚੰਗੀ ਜਗ੍ਹਾ ਤੋਂ ਕਰਨਾ ਚਾਹੁੰਦਾ ਨੇ, ਜਿੱਥੇ ਕਿ ਲੋਕ ਹਜ਼ਾਰਾਂ ਲੱਖਾਂ ਰੁਪਏ ਲੋਕ ਆਪਣੇ ਪਾਰਟੀਆਂ ਤੇ ਜਾਂਦੇ ਨੇ, ਲੇਕਿਨ ਦੁਨੀਆ 'ਚ ਇਸ ਤਰ੍ਹਾਂ ਦੇ ਲੋਕ ਵੀ ਨੇ ਜੋ ਕਿ ਸ਼੍ਰੀ ਹਰਿਮੰਦਰ ਸਾਹਿਬ ਤੋਂ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਤੇ ਹਰਿਮੰਦਰ ਸਾਹਿਬ ਦੀਆਂ ਖੂਬਸੂਰਤ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਔਰ ਕਿਵੇਂ ਲੋਕ ਇਸ ਨੂੰ ਆਪਣੇ ਮੋਬਾਈਲ ਦੇ ਵਿੱਚ ਕੈਦ ਕਰ ਰਹੇ ਨੇ ਇਹਨਾਂ ਤਸਵੀਰਾਂ ਨੂੰ, ਤਾਂ ਕਿ ਇੱਕ ਤਸਵੀਰ ਜਿਹੜੀ ਹੁੰਦੀ ਹੈ ਉਹ ਇੱਕ ਯਾਦਗਾਰੀ ਹੁੰਦੀ ਹੈ। ਤਾਂ ਇਹ ਇਸ ਵੇਲੇ ਹਜ਼ਾਰਾਂ ਦੀ ਗਿਣਤੀ 'ਚ ਜਿਹਨੂੰ ਅਸੀਂ ਕਹੀਏ ਕਿ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਤਾਂ ਕੁਝ ਸੰਗਤ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਏ ਹੋ, ਕਿੱਥੋਂ ਆਏ ਹੋ ਤੇ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ, ਕਿੱਥੋਂ ਆਏ, कहाँ से आए और क्या कहेंगे आज?
अंबाला से, अंबाला से।
हाँ जी, क्या कहेंगे, आज नए साल की शुरुआत कर रहे हैं?
ਸ਼ੁਰੂਆਤ ਅਸੀਂ ਗੁਰੂ ਘਰ ਤੋਂ ਕੀਤੀ ਏ, ਸਾਲ ਚੰਗਾ ਨਿਕਲੇ।
ਹੂੰ ਹੂੰ
ਸ਼ੁਰੂਆਤ ਹੀ ਅੰਮ੍ਰਿਤਸਰ ਤੋਂ ਕੀਤੀ, ਬਾਕੀ ਰੱਬ ਰਾਖਾ।
ਹੂੰ ਤਾਂ ਬਿਲਕੁਲ ਤੁਸੀਂ ਦੇਖੋ ਕਿ ਦੂਰੋਂ ਸੰਗਤਾਂ ਆ ਕੇ ਇੱਥੋਂ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੀਆਂ ਨੇ। ਤਾਂ ਇੱਥੇ ਤੁਸੀਂ ਵੇਖੋ, ਕੁਝ ਹੋਰ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੀ ਕਿ ਸੰਗਤਾਂ ਇੱਥੇ ਪਹੁੰਚੀਆਂ ਨੇ ਨਵੇਂ ਸਾਲ ਦੀਆਂ ਅ, ਜਿਹੜੀ ਸ਼ੁਰੂਆਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਕੀ ਕਹਿਣਾ ਚਾਹੋਗੇ, ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਜੀ?
ਹਾਂਜੀ,
ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ, ਕੀ ਕਹਿਣਾ ਚਾਹੋਗੇ ਅੱਜ ਗੁਰੂ ਘਰ ਤੋਂ?
ਸਾਰਿਆਂ ਨੂੰ ਮੁਬਾਰਕਾਂ ਨਵੇਂ ਸਾਲ ਦੀਆਂ, ਤਾਂ ਸੁੱਖ ਦੀਆਂ ਬੀਤਣ।
ਹੂੰ ਕਿੱਥੋਂ ਆਏ ਭਾਈ ਸਾਹਿਬ?
ਅਸੀਂ ਇੰਗਲੈਂਡ ਤੋਂ।
ਇੰਗਲੈਂਡ ਤੋਂ ਆਏ ਤੇ ਸਪੈਸ਼ਲੀ ਨਵਾਂ ਸਾਲ ਮਨਾਉਣ ਇੱਥੇ ਆਏ ਹੋ?
ਹਾਂਜੀ। ਹਾਂਜੀ, ਬਾਬੇ ਨੇ ਕਿਰਪਾ ਕੀਤੀ ਤਾਂ ਅਸੀਂ ਪਹੁੰਚ ਗਏ। ਹਾਂਜੀ ਹਾਂਜੀ।
So, uh, would you like to say something, because today is a new year and you are celebrating your new year in a golden temple?
Yeah, happy New Year's. Good to be here.
Uh, you are from U K.
U K.
So, uh, what do you think about, you know, everything everyone is enjoying in these days, but in Amritsar, you are in a golden temple, a very religious place over here.
Yeah, it's a good experience to be here with everybody. And yeah, it's nice to see the Golden Temple. My first time seeing it, so
It's your first visit.
ਹਾਂਜੀ।
What do you want to say about this religious atmosphere?
It's it's nice to be here. It's brilliant. It's good to see everybody together, and it's nice.
Okay. ਤਾਂ ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਸ਼ਖਸ ਜਿਹੜਾ ਇੱਥੇ ਪਹੁੰਚਿਆ ਹੈ, ਤਾਂ ਕਿਸ ਤਰੀਕੇ ਦੇ ਨਾਲ ਲੋਕ ਇਸ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਅੱਜ ਕੀ ਕਹਿਣਾ ਚਾਹੋਗੇ ਨਵੇਂ ਸਾਲ ਦੀ ਸ਼ੁਰੂਆਤ ਤੇ?
ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਮੌਕਾ ਆਵੇ, ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਆਉਣ, ਇਸ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ।
ਆ, ਕੀ ਕਹਿਣਾ ਚਾਹੋਗੇ ਭਾਈ ਸਾਹਿਬ ਨਵੇਂ ਸਾਲ?
ਬਹੁਤ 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 ਸ਼ੁਭਕਾਮਨਾਵਾਂ ਸਾਰਿਆਂ ਨੂੰ ਜੀ, ਸਾਰਿਆਂ ਲਈ ਨਵਾਂ ਸਾਲ ਚੜ੍ਹਦੀ ਕਲਾ ਦਾ ਲੰਘੇ।
ਅੱਜ ਗੁਰੂ ਘਰ ਤੋਂ ਸ਼ੁਰੂਆਤ ਕੀਤੀ ਹੈ ਜੀ।
ਹਾਂਜੀ ਹਾਂਜੀ, ਗੁਰੂ ਘਰ ਤੋਂ ਸ਼ੁਰੂਆਤ ਕੀਤੀ ਆ ਤੇ ਆਪਾਂ ਆਪਣੀ ਜ਼ਿੰਦਗੀ 'ਚ ਸਾਰਿਆਂ ਨੂੰ ਕਹੀਏ ਕਿ ਉਹ ਬਹੁਤ ਅੱਗੇ ਵਧਣ ਨਵੇਂ ਸਾਲ ਦੀ ਤੇ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈ ਕੇ ਜਾਣ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਜੈਕਾਰੇ ਇੱਥੇ ਸੰਗਤਾਂ ਨੂੰ ਛੱਡੇ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੇਂ ਸਾਲ ਦੀ ਸ਼ੁਰੂਆਤ ਕੀਤੀ, ਕੀ ਕਹਿਣਾ ਚਾਹੋਗੇ ਇੱਥੋਂ ਗੁਰੂ ਘਰ ਤੋਂ?
ਇਹ ਬਹੁਤ ਹੀ ਭੀੜ ਭੜੱਕਾ ਹੋਇਆ ਹੋਇਆ ਹੈ ਤੇ ਅਸੀਂ ਘੁਸ ਹੀ ਨਹੀਂ ਪਾਏ ਅੰਦਰ ਪਹਿਲਾਂ ਦਾ, ਬਟ ਇਹ ਹੀ ਬਹੁਤ ਸ਼ੁਕਰ ਹੈ, ਇੰਨੀ ਦੂਰੋਂ ਆ ਕੇ ਅਸੀਂ ਇੱਧਰ ਵੇਖ ਪਾ ਰਹੇ ਹਾਂ ਸਾਰਿਆਂ ਨੂੰ ਤੇ ਇੰਜੋਏ ਕਰ ਪਾ ਰਹੇ ਹਾਂ, ਸੈਲੀਬ੍ਰੇਟ ਕਰ ਪਾ ਰਹੇ ਹਾਂ ਵਾਹਿਗੁਰੂ ਜੀ ਨਾਲ। ਉਹੀ ਸਾਡੇ ਤੋਂ ਉਹੀ ਬਹੁਤ ਹੈ।
ਉਹੀ ਬਹੁਤ ਹੈ, ਚਾਹੇ ਅੰਦਰ ਨਹੀਂ ਜਾ ਸਕੇ ਪਰ ਬਾਹਰੋਂ ਹੀ ਦਰਸ਼ਨ।
ਉਹੀ ਬਹੁਤ, ਉਹੀ ਬਹੁਤ ਹੈ। ਇੱਧਰੋਂ ਹੀ ਸਾਡੀ ਹਾਜ਼ਰੀ ਲੱਗੀ, ਉਹੀ ਸਾਨੂੰ ਬਹੁਤ ਹੈ। ਇੱਧਰੋਂ ਹੀ ਦਰਸ਼ਨ ਹੋ ਗਏ, ਉਹੀ ਸਾਨੂੰ ਬਹੁਤ ਹੈ।
ਕਿੱਥੋਂ ਆਏ ਤੁਸੀਂ?
ਅਸੀਂ ਦਿੱਲੀ ਤੋਂ ਆ, ਬਟ ਇੰਨੇ ਸਰਕਮਸਟੈਂਸਿਸ ਹੋ ਗਏ, ਸਾਨੂੰ ਬਾਰਾਂ ਇੱਕ ਬਾਰਾਂ ਤੇਰਾਂ ਘੰਟੇ ਲੱਗੇ ਆਉਣ ਤੋਂ, ਤੇ ਉਹੀ ਬਹੁਤ ਹੈ, ਅਸੀਂ ਇੱਧਰੋਂ ਦੇਖ ਪਾ ਰਹੇ ਹਾਂ ਵਾਹਿਗੁਰੂ ਜੀ ਨੂੰ।
ਹੂੰ ਬਾਹਰੋਂ ਹੀ, ਬਾਹਰੋਂ ਹੀ।
ਬਾਹਰੋਂ ਹੀ ਬਹੁਤ ਦਿਲ।
ਤਾਂ ਤੁਸੀਂ ਵੇਖ ਸਕਦੇ ਹੋ, ਇੱਕ ਵਾਰ ਫਿਰ ਤੁਹਾਨੂੰ ਭੀੜ ਦਿਖਾਉਂਦੇ ਆ। ਸੰਗਤ ਦਾ ਰਸ਼ ਜਿਹੜਾ ਹੈ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਉੱਥੇ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕ ਨੇ। ਤਾਂ ਤਸਵੀਰ ਤੁਸੀਂ ਵੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਸੰਗਤ ਦਾ ਇਕੱਠ ਜਿਹੜਾ ਇਸ ਵੇਲੇ ਇੱਥੇ ਮੌਜੂਦ ਹੈ ਔਰ ਉੱਥੇ ਕੁਝ ਇਸ ਤਰ੍ਹਾਂ ਦੇ ਲੋਕ ਵੀ ਨੇ ਜਿਹੜੇ ਕਿ ਇੱਥੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਇੱਕ ਵਾਰ ਫੇਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਾਣਾਂਗੇ ਕਿ ਕੀ ਕਹਿਣਾ, ਲੇਕਿਨ ਇੱਕ ਵਾਰ ਫੇਰ ਤੁਹਾਨੂੰ ਸੰਗਤ ਦਾ ਹੜ੍ਹ ਜਿਹੜਾ ਹੈ ਇਸ ਵੇਲੇ ਸ਼੍ਰੀ ਹਰਿਮੰਦਰ ਸਾਹਿਬ ਦਿਖਾ ਰਹੇ ਹਾਂ। ਮੈਡਮ, ਬਹੁਤ ਸਾਰਾ ਰਸ਼ ਹੈ, ਅਸੀਂ ਫਿਰ ਦੁਬਾਰਾ ਤੁਹਾਡੇ ਕੋਲ ਆ ਰਹੇ ਹਾਂ ਇਸ ਕਰਕੇ ਕਿ ਅਸੀਂ ਆਪਣੀ ਕੈਮਰੇ ਦੀ ਸਕਰੀਨ ਦੇ ਵਿੱਚ ਉਸ ਦਿਖਾ ਰਹੇ, ਪਰ ਤੁਸੀਂ ਇੱਥੇ ਖੜੇ ਹੋ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਦੀ ਆਸਥਾ ਜਿਹੜੀ ਹੈ ਇੱਥੇ। ਕਿੰਨੀ ਦੇਰ ਖੜੇ ਰਹੋਗੇ ਜੀ?
ਜੀ, ਜਦੋਂ ਤੱਕ ਕਲੀਅਰ ਨਹੀਂ ਹੁੰਦਾ ਤਾਂ ਤੱਕ ਤੇ ਖੜੇ ਰਹਾਂਗੇ। ਜਦੋਂ ਤੱਕ ਅੰਦਰ ਨਹੀਂ ਘੁਸਦੇ, ਅੱਖਾਂ ਨੇੜੇ ਨੇੜੇ ਤੋਂ ਨਹੀਂ ਦੇਖ ਸਕਦੇ ਨਾ, ਤਾਂ ਤੱਕ ਤੇ ਨਹੀਂ ਅਸੀਂ ਹਿਲਦੇ ਹੁਣ।
ਇੱਥੇ ਹੀ ਰਹਿਣਾ।
ਇੱਥੇ ਹੀ ਰਹਿਣਾ ਹੈ।
ਹਾਂਜੀ, ਤਾਂ ਬਹੁਤ ਖੁਸ਼ੀ ਹੈ ਨਵੇਂ ਸਾਲ ਦੀ।
ਹਾਂਜੀ। ਬਹੁਤ ਜ਼ਿਆਦਾ ਇੱਧਰੋਂ ਸ਼ੁਰੂਆਤ ਹੋਈ ਹੈ, ਹੁਣ ਤੇ ਕੁਝ ਮਾੜਾ ਹੋ ਹੀ ਨਹੀਂ ਸਕਦਾ ਫਿਰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਆਏ?
ਹਾਂ, ਸਾਨੂੰ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਵੀ ਹੈ। ਸਾਡੇ ਬੱਚਿਆਂ ਨੂੰ, ਟ- ਮੇਰੇ ਟੱਬਰ ਨੂੰ ਲੈ ਕੇ ਆਏ ਹਾਂ। ਵਾਹਿਗੁਰੂ ਮਿਹਰ ਰੱਖੇ ਬੱਚਿਆਂ ਦੇ ਉੱਤੇ, ਸਭ ਸੰਗਤ ਦੇ ਵੀ ਉੱਤੇ ਰੱਖੇ।
ਜੀ ਬਿਲਕੁਲ ਬਿਲਕੁਲ।
ਹਾਂਜੀ, ਸਾਰੀ ਸੰਗਤ ਦੇ ਉੱਤੇ।
ਤਾਂ ਤੁਸੀਂ ਵੇਖੋ ਕਿ ਸੰਗਤਾਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚੀਆਂ ਨੇ ਔਰ ਤੁਸੀਂ ਦੇਖੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਸੰਗਤਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਗੁਰੂ ਘਰ ਤੋਂ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ?
अ, बहुत अच्छा लग रहा है, सुकून मिल रहा है।
ਹੂੰ
It is the first time we have witnessed this.
कहाँ से आए हैं आप?
Mumbai से।
So specially you are come here for the new year?
हाँ जी, we have come for the new year.
तो कैसे मन में आया कि अब यहाँ से शुरुआत करनी इस बार, क्योंकि अक्सर मुंबई में बहुत बड़ी बड़ी पार्टीज होती है, तो यहाँ पर आप गुरु घर से शुरुआत कर रहे हैं?
गुरु घर से शुरुआत करेंगे क्योंकि वहीं से सब कुछ मिलता है, सारा कुछ वहीं का है। सो जो डिठे सब था।
You came here for the first time?
Yes, we came over here.
ਤਾਂ ਤੁਸੀਂ ਦੇਖ ਸਕਦੇ ਹੋ ਕਿ ਬੰਬੇ ਤੋਂ ਸੰਗਤਾਂ ਇੱਥੇ ਪਹੁੰਚੇ ਨੇ, ਮੱਧ ਪ੍ਰਦੇਸ਼ ਤੋਂ ਸੰਗਤਾਂ ਇੱਥੇ ਪਹੁੰਚੀਆਂ ਨੇ, ਜਿਹੜੀਆਂ ਕਿ ਗੁਰੂ ਘਰ ਦੇ ਵਿੱਚ ਜਿਹੜਾ ਇਸ ਵੇਲੇ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ।
ਬਹੁਤ ਵੀਰ ਜੀ, ਹੈਪੀ ਨਿਊ ਇਅਰ ਜੀ, thank you.
ਤੇ ਤੁਸੀਂ ਵੇਖ ਸਕਦੇ ਹੋ ਕਿ ਸੰਗਤਾਂ ਜਿਸ ਤਰ੍ਹਾਂ ਤੁਸੀਂ ਦੇਖੋ ਲੋਕ ਆਪਣੇ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਨੇ। ਕੀ ਕਹਿਣਾ ਚਾਹੋਗੇ ਜੀ?
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਲੋਕ ਇੱਥੇ ਪਹੁੰਚੇ ਨੇ, ਜਿਹੜੇ ਕਿ ਇੱਥੇ ਅ, ਮੱਥਾ ਟੇਕਣ ਵਾਸਤੇ ਆਏ ਨੇ ਔਰ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ ਔਰ ਛੱਬੀ ਦੀ ਸ਼ੁਰੂਆਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ, ਤਾਂ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਨਵੇਂ ਸਾਲ ਦੀ ਸ਼ੁਰੂਆਤ ਕੀਤੀ, ਕੀ ਕਹਿਣਾ ਚਾਹੋਗੇ?
ਸ਼ੁਰੂਆਤ ਨਵੇਂ ਸਾਲ ਦੀ ਹਰ ਸਾਲ ਹੀ ਅਸੀਂ ਗੁਰੂ ਘਰ ਤੋਂ ਕਰਦੇ ਹਾਂ, ਪਰ ਇਸ ਸਾਲ ਥੋੜ੍ਹਾ ਸੰਗਤ ਦਾ ਰਸ਼ ਜ਼ਿਆਦਾ ਹੈ ਜੀ।
ਹੂੰ ਜੀ।
ਬਾਕੀ ਸਾਰਿਆਂ ਨੂੰ ਇਹੋ ਹੀ ਆ ਵੀ ਨਵੇਂ ਸਾਲ 'ਤੇ ਆਪਣੇ ਆਪਣੇ ਧਾਰਮਿਕ ਸਥਾਨਾਂ 'ਤੇ ਜਾਓ, ਪਰਮਾਤਮਾ ਤੋਂ ਚੜ੍ਹਦੀ ਕਲਾ ਦੀ ਅਰਦਾਸ ਕਰੋ ਜੇ ਆਪਣੇ ਮਾਲਕ ਗਾੜੀ।
ਹੂੰ ਬਹੁਤ ਸਾਰੀ ਜਗ੍ਹਾ ਤੇ ਜਾਂਦੇ ਹੋ, ਇਸ ਮੁਕੱਦਸ ਸਥਾਨ ਤੇ ਆ ਕੇ ਕਿੰਨੀ ਕੁ ਰੂਹ ਨੂੰ ਸਕੂਨ ਮਿਲਦਾ?
ਸਾਰਾ ਕੁਝ ਵਸਦਾ ਹੀ ਸਾਡਾ ਇੱਥੇ ਆ ਜੀ, ਸਕੂਨ ਵੀ ਇੱਥੇ ਹੀ ਆ ਅਤੇ ਸਾਡੀ ਜ਼ਿੰਦਗੀ ਵੀ ਇੱਥੇ ਹੀ ਆ। ਜਿਹੜਾ ਸੁੱਖ ਇੱਥੇ ਆਣ ਕੇ ਮਿਲਦਾ ਹੈ, ਦੁਨੀਆ ਦੇ ਕਿਸੇ ਕੋਨੇ 'ਤੇ ਨਹੀਂ ਮਿਲਦਾ। ਸਕੂਨ ਹੀ ਆ ਜੀ ਇੱਥੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਲੋਕ ਸੰਗਤ ਪਹੁੰਚੇ। ਅ, ਕੀ ਕਹਿਣਾ ਚਾਹੋਗੇ, ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ ਤੁਸੀਂ?
बहुत अच्छा जाए, सबर शुक्र एंड बहुत सारी बाबा जी की ब्लेसिंग्स।
कहाँ से आए हैं आप?
हम एमपी से आए, भोपाल।
भोपाल से।
हाँ जी।
तो क्या कहना चाहेंगे, कैसे मन में आया कि नए साल की शुरुआत पर हरमंदर साहब से?
नहीं, हम पिछले दस साल से हमारा न्यू ईयर दरबार साहब ही मनाते हैं।
अच्छा, हर एमपी से आते हैं लगातार हर साल?
हाँ जी। हाँ जी, हर साल।
तो ਤੁਸੀਂ ਵੇਖੋ ਕਿ ਇਹ ਸੰਗਤਾਂ ਨੇ तो क्या दस साल पहले कैसे मन में आया कि यहाँ से शुरुआत करनी चाहिए और गुरु घर से?
फैमिली रिचुअल्स, फैमिली पिंड है तरन तारन, तो सारे आते हैं वहाँ पे ऐसे ही।
हम्म हम्म तो दस साल तो आ रहे हो मत्था टेकन लगातार?
हाँ जी, पहले पेरेंट्स के साथ आते थे, अब फ्रेंड्स के साथ आते हैं, फैमिली आती है, सब जिसको जैसे टाइम मिलता है सब वैसे आ जाते हैं।
अच्छा, कितनी देर सफ़र चलता रहेगा, क्योंकि आज दस साल पूरे हुए हैं?
जब तक हैं तब तक।
तो ये कारवां चलता रहेगा।
हाँ जी।
ਤਾਂ ਬਿਲਕੁਲ ਤੁਸੀਂ ਵੇਖੋ ਕਿ ਦਸ ਸਾਲ ਤੋਂ ਕਹਿੰਦੇ ਲਗਾਤਾਰ ਅਸੀਂ ਇੱਥੇ ਸੇਵਾ ਵਾਸਤੇ ਆ ਰਹੇ ਹਾਂ। ਤਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਨਵੇਂ ਸਾਲ ਦੀ ਸ਼ੁਰੂਆਤ ਹੈ ਜੀ ਤੁਹਾਡੀ, ਕੀ ਕਹਿਣਾ ਚਾਹੋਗੇ?
ਕੌਣ ਬੋਲੇਗਾ? ਵਾਹਿਗੁਰੂ ਨੇ ਹੈਪੀ
ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਨੇ ਹੈਪੀ ਨਿਊ ਇਅਰ ਕਰਨ ਆਏ ਆ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੀ, ਹੈਪੀ ਨਿਊ ਇਅਰ ਸਾਰਿਆਂ ਦੇ ਲਈ, ਪ੍ਰਮਾਤਮਾ ਸਰਬੱਤ ਦਾ ਭਲਾ ਕਰੇ। ਹਾਂਜੀ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅਸੀਂ ਕਿ ਕਿਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚ ਰਹੀਆਂ ਨੇ ਔਰ ਇੱਥੇ ਸੰਗਤ ਦਰਸ਼ਨ ਦੀਦਾਰੇ ਕਰਨ ਵਾਸਤੇ ਆਈਆਂ ਨੇ। ਅ, ਅ, ਕਿੱਥੋਂ ਆਏ ਜੇ, ਕੀ ਕਹਿਣਾ ਚਾਹੋਗੇ ਗੁਰੂ?
ਅਸੀਂ ਅੰਮ੍ਰਿਤਸਰ ਤੋਂ ਹੀ ਹਾਂ ਜੀ, ਅੰਮ੍ਰਿਤਸਰ ਤੋਂ ਹੀ ਹਾਂ।
ਤੇ ਕਿਵੇਂ ਅੱਜ ਫਿਰ ਸ਼ੁਰੂਆਤ ਕੀਤੀ ਹੈ, ਕੀ ਅਰਦਾਸ ਕੀਤੀ ਹੈ ਜੀ ਪੰਜਾਬ ਵਾਸਤੇ, ਸੋਹਣੇ ਪੰਜਾਬ ਵਾਸਤੇ?
ਆਪਣੇ ਆਪਣੇ ਪੰਜਾਬ ਵਾਸਤੇ ਹੀ ਅਰਦਾਸ ਕਰਦੇ ਹਾਂ ਕਿ ਸਾਰਾ ਦਾ ਸਰਬੱਤ ਦਾ ਭਲਾ ਹੋਵੇ ਹਮੇਸ਼ਾ, ਜੋ ਵੀ ਇੱਥੇ ਹੁੰਦਾ ਰਹਿੰਦਾ ਕੁਛ ਨਾ ਕੁਛ, ਔਰ ਤੇ ਬਾਬਾ ਜੀ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣ ਸੰਗਤ ਤੇ, ਜੋ ਕਿ ਉਹਨਾਂ ਦੇ ਦਰ ਤੇ ਆਉਂਦੇ ਰਹਿਣ।
ਹੂੰ ਹੂੰ ਕਿੰਨੇ ਸਾਲ ਤੋਂ ਆ ਰਹੇ ਹੋ ਜੀ ਨਵੇਂ ਸਾਲ ਤੇ ਇੱਥੇ?
ਸਾਨੂੰ ਦਸ ਪੰਦਰਾਂ ਸਾਲ ਹੋ ਗਏ ਆ।
ਅੱਛਾ ਜੀ, ਇੱਥੋਂ ਹੀ।
ਹਾਂਜੀ, ਲਗਾਤਾਰ ਆਉਂਦੇ ਆ। ਹਾਂਜੀ, ਹੈਗੇ ਇੱਥੋਂ ਦੇ ਹੀ ਆ, ਲੇਕਿਨ ਦਸ ਪੰਦਰਾਂ ਸਾਲ ਤੋਂ ਲਗਾਤਾਰ ਆ ਰਹੇ ਆ।
ਅੱਛਾ ਅੱਛਾ, ਨਵਾਂ ਸਾਲ ਇੱਥੇ ਹੀ ਸ਼ੁਰੂਆਤ ਕਰਦੇ ਹੋ ਜੀ।
ਨਵਾਂ ਸਾਲ ਇੱਥੇ ਹੀ ਮਨਾਉਂਦੇ ਆ ਜੀ।
ਤੁਸੀਂ ਵੀ ਨਵਾਂ ਸਾਲ ਇੱਥੇ ਸ਼ੁਰੂ ਕਰਦੇ ਜੀ?
ਹਾਂਜੀ, ਬਿਲਕੁਲ, ਇਹਨਾਂ ਦਾ ਨਾਲ ਸਾਥ ਹੁੰਦਾ ਸੀ ਸਾਰੇ ਹਾਜੀ ਦਾ।
ਬਿਲਕੁਲ, ਇੱਕ ਵਾਰ ਫੇਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸੰਗਤ ਦਾ ਅ, ਵੱਡਾ ਇਕੱਠ ਜਿਹੜਾ ਹੈ ਇਸ ਵੇਲੇ ਤੁਹਾਨੂੰ ਗੁਰੂ ਘਰ ਦੇ ਵਿੱਚ ਦੇਖਣ ਨੂੰ ਮਿਲੇਗਾ ਔਰ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਜਿਹੜੀ ਹੈ ਗੁਰੂ ਘਰ ਦੇ ਵਿੱਚ ਪਹੁੰਚ ਚੁੱਕੀ ਹੈ। ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ ਔਰ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਸੰਗਤ ਇੱਥੇ ਪਹੁੰਚੀ ਸੀ ਤੇ ਹੁਣ ਜਿਹੜੀਆਂ ਨੇ ਸੰਗਤਾਂ ਜਿਹੜੀਆਂ ਨੇ ਹੁਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ ਔਰ ਇਸ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕਰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਕੋਈ ਦਸ ਸਾਲ ਤੋਂ ਇੱਥੇ ਆ ਰਿਹਾ ਹੈ, ਕੋਈ ਪੰਦਰਾਂ ਸਾਲ ਤੋਂ ਇੱਥੇ ਆ ਰਿਹਾ ਹੈ, ਪਰ ਉਹਨਾਂ ਕਿਹਾ ਕਿ ਜ਼ਿੰਦਗੀ ਦਾ ਇੱਕੋ ਮਕਸਦ ਹੈ ਕਿ ਅਸੀਂ ਇੱਥੇ ਆਉਣਾ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਤੇ ਨਵੇਂ ਸਾਲ ਦੀ ਸ਼ੁਰੂਆਤ ਤੋਂ ਕਿਸ ਤਰੀਕੇ ਨਾਲ ਸੰਗਤਾਂ ਇੱਥੇ ਨਤਮਸਤਕ ਹੋ ਰਹੀਆਂ ਨੇ, ਗੁਰੂ ਦਾ ਆਸ਼ੀਰਵਾਦ ਲੈ ਰਹੀਆਂ ਨੇ। ਔਰ ਉਹਨਾਂ ਨੇ ਕਿਹਾ ਕਿ ਦੁਨੀਆ ਬਹੁਤ ਵੱਡੀ ਹੈ, ਬਹੁਤ ਕੁਝ ਦੁਨੀਆ 'ਚ ਹੈ, ਪਰ ਸਭ ਤੋਂ ਵੱਡਾ ਮੁਕੱਦਸ ਸਥਾਨ ਜਿਹੜਾ ਹੈ ਉਹ ਸ਼੍ਰੀ ਹਰਿਮੰਦਰ ਸਾਹਿਬ ਹੈ ਔਰ ਹਰਿਮੰਦਰ ਸਾਹਿਬ ਵਿੱਚ ਆ ਕੇ ਜੋ ਖੁਸ਼ੀ ਮਹਿਸੂਸ ਹੁੰਦੀ ਹੈ ਉਹ ਕਿਤੇ ਨਹੀਂ ਹੁੰਦੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸੰਗਤਾਂ ਮੱਥਾ ਟੇਕ ਕੇ ਜਿਹੜੀਆਂ ਨੇ ਆਪਣੇ ਘਰਾਂ ਨੂੰ ਵਾਪਸ ਜਾ ਰਹੀਆਂ ਨੇ, ਪਰ ਇਸ ਵੇਲੇ ਹਜ਼ਾਰਾਂ ਦੀ ਤਾਦਾਦ 'ਚ ਗਿਣਤੀ ਜਿਹੜੀ ਹੈ ਇਸ ਵੇਲੇ ਤੁਹਾਨੂੰ ਗੁਰੂ ਘਰ ਦੇ ਵਿੱਚ ਨਜ਼ਰ ਆਏਗੀ ਔਰ ਇਸ ਗੁਰੂ ਘਰ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਥੇ ਆਏ ਹੋ, ਸ਼ੁਰੂਆਤ ਕੀਤੀ ਨਵੇਂ ਸਾਲ ਦੀ?
ਸਾਨੂੰ ਨਵੇਂ ਸ਼ਾ- ਸਾਲ ਦੀ ਸ਼ੁਰੂਆਤ ਕਰਕੇ ਬਹੁਤ ਵਧੀਆ ਲੱਗਿਆ। ਬਹੁਤ ਪਬਲਿਕ ਆਪਣੀ ਸ਼ਰਧਾ ਭਾਵਨਾ ਨਾਲ ਦਰਬਾਰ ਸਾਹਿਬ ਆ ਕੇ ਆਪਣਾ ਨਿਊ ਇਅਰ ਸੈਲੀਬ੍ਰੇਟ ਕਰੇ, ਤਾਂ ਕਿ ਉਹਨਾਂ ਦਾ ਨਇਆ ਸਾਲ ਹਮੇਸ਼ਾ ਖੁਸ਼ੀਆਂ ਭਰਿਆ ਰਹੇ ਔਰ ਸਾਰਿਆਂ ਨੂੰ ਮੇਰੀ ਤਰਫ ਤੋਂ ਹੈਪੀ ਨਿਊ ਇਅਰ।
ਕਿੱਥੋਂ ਆਏ ਜੀ ਤੁਸੀਂ?
ਮੈਂ ਦਿੱਲੀ ਤੋਂ।
ਦਿੱਲੀ ਤੋਂ। ਇਸ ਕਿੰਨੇ ਸਾਲ ਤੋਂ ਆ ਰਹੇ ਜੀ ਨਵਾਂ ਸਾਲ ਮਨਾਉਣ ਵਾਸਤੇ?
ਮੈਂ ਫਸਟ ਟਾਈਮ ਹੀ ਆਈ ਹਾਂ, ਲੇਕਿਨ ਵੈਸੇ ਦਰਬਾਰ ਸਾਹਿਬ ਮੈਂ ਸਾਲ 'ਚ ਇੱਕ ਦੋ ਵਾਰ ਆ ਜਾਂਦੀ ਹਾਂ, ਲੇਕਿਨ ਵੈਸੇ ਨਿਊ ਇਅਰ ਫਸਟ ਟਾਈਮ ਆਈ ਹਾਂ।
ਕਿੱਦਾਂ ਦਾ ਲੱਗ ਰਿਹਾ ਸਰ? ਕਿਉਂਕਿ ਪਹਿਲੇ ਤਾਂ ਹੋਰ ਤਰੀਕੇ ਨਾਲ ਨਿਊ ਇਅਰ ਮਨਾਇਆ ਹੋਏਗਾ, ਲੇਕਿਨ ਅੱਜ ਗੁਰੂ ਦੇ ਆਸਰੇ ਦੇ ਵਿੱਚ ਇੱਥੇ ਹਰਿਮੰਦਰ ਸਾਹਿਬ 'ਚ ਮਨਾ ਰਹੇ ਹੋ।
ਹਾਂਜੀ, ਬਹੁਤ ਵਧੀਆ ਲੱਗਿਆ, ਪਰ ਥੋੜਾ ਜਿਹਾ ਪਬਲਿਕ ਦਾ ਰਸ਼ ਦੇਖ ਕੇ ਥੋੜਾ ਅਸੀਂ ਅੰਦਰ ਨਹੀਂ ਜਾ ਪਾਏ, ਇਸ ਕਰਕੇ ਬਾਹਰੋਂ ਵਾਪਿਸ ਆ ਗਏ ਹਾਂ।
ਪਰ ਦਰਸ਼ਨ,
ਪਰ ਦਰਸ਼ਨ ਅਸੀਂ ਸਵੇਰੇ ਦਰਸ਼ਨ ਕਰ ਲਏ ਸੀ, ਲੇਕਿਨ ਹੁਣ ਬਹੁਤ ਵਧੀਆ ਲੱਗਿਆ ਸੈਲੀਬ੍ਰੇਟ।
ਸਾਨੂੰ ਇਹ ਗੱਲ ਦਾ ਬਿਲਕੁਲ ਪਤਾ ਸੀ ਕਿ ਸ਼ਾਮ ਨੂੰ ਭੀੜ ਬਹੁਤ ਹੋਏਗੀ, ਪਹਿਲਾਂ ਹੀ ਦਰਸ਼ਨ ਕਰ ਲਏ ਸੀ।
ਅੱਛਾ, ਦਰਸ਼ਨ ਪਹਿਲਾਂ ਹੀ ਕਰ ਲਏ ਸੀ, ਤਾਂ ਹੁਣ ਜਿਹੜਾ ਰਾਤ ਵੇਲੇ ਨਜ਼ਾਰਾ ਇੱਥੋਂ ਦੀ ਸ਼ੁਰੂਆਤ,
ਹਾਂਜੀ ਹਾਂਜੀ ਬਿਲਕੁਲ। ਮਤਲਬ ਕਿ ਇਹ ਮਤਲਬ ਇਹਦਾ ਬਿਆਨ ਨਹੀਂ ਕਰ ਸਕਦਾ ਕਿ ਕਿੰਨਾ ਵਧੀਆ ਮਾਹੌਲ ਲੱਗ ਰਿਹਾ, ਕੋਈ ਸ਼ਬਦ ਨਹੀਂ ਹੈਗੇ, ਕੋਈ ਲਫ਼ਜ਼ ਨਹੀਂ ਇਸ ਚੀਜ਼ ਵਾਸਤੇ ਹੈਗੇ ਜੀ।
ਹੂੰ ਚਾਹੇ ਬਾਹਰ ਹੀ ਖੜੇ ਹੋ, ਦਰਸ਼ਨ ਬਾਹਰੋਂ ਹੀ ਕਰ ਲਏ, ਪਰ
ਹਾਂਜੀ, ਬਿਲਕੁਲ ਬਿਲਕੁਲ। ਮਤਲਬ ਤੁਸੀਂ ਅੰਦਰ ਹੀ ਇਸ ਟਾਈਮ ਦੇ ਅੰਦਰ ਜਾਣ ਜਾਣ ਦਾ ਕੋਈ ਮਤਲਬ ਹੀ ਨਹੀਂ, ਤੁਸੀਂ ਅੰਦਰ ਹੀ ਨਹੀਂ ਜਾ ਸਕਦੇ ਹੈਗੇ।
ਜੀ
ਇੰਨੀ ਰਸ਼ ਤੇ ਇੰਨੀ ਪਬਲਿਕ ਹੈਗੀ ਹੈ, ਇੰਨੀ ਸੰਗਤ ਆਈ ਹੋਈ ਹੈ ਕਿ ਕਿਆ ਬਾਤਾਂ ਨੇ ਜੀ।
ਬਿਲਕੁਲ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਤਸਵੀਰ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਇੱਥੇ ਪਹੁੰਚੀ ਹੈ। ਕੀ ਕਹਿਣਾ ਚਾਹੋਗੇ ਵੀਰ ਜੀ?
ਵਾਹਿ ਖਾਲਸਾ, ਵਾਹਿ ਫਤਿਹ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਹਰ ਸਾਲ ਦੀ ਤਰ੍ਹਾਂ ਇੱਥੇ ਗਿਆਰਾਂ ਸਾਲ ਤੋਂ ਲਗਾਤਾਰ ਅਸੀਂ ਨਵੇਂ ਸਾਲ ਦਰਸ਼ਨ ਕਰੋ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸਾਰੇ ਸੁੱਖ ਸ਼ਾਂਤੀ ਆਪਣਾ ਨਵੇਂ ਸਾਲ ਦੀ ਸ਼ੁਰੂਆਤ ਕਰਨ ਤੇ ਖੁਸ਼ੀਆਂ ਮਾਣਨ।
ਜੀ ਬਿਲਕੁਲ, ਅ, ਤੋਂ ਤਸਵੀਰ ਐਮਪੀ ਗੁਰਜੀਤ ਸਿੰਘ ਔਜਲਾ ਹਰ ਸਾਲ ਦੀ ਤਰ੍ਹਾਂ ਹਰ ਸਾਲ ਪਹੁੰਚਦੇ ਹੋ, ਕਿਤੇ ਵੀ ਉਹ ਇੱਥੇ ਆਉਣਾ ਜ਼ਰੂਰੀ ਹੁੰਦਾ ਔਰ ਹਰ ਵਾਰ ਮੁਲਾਕਾਤ ਹੁੰਦੀ ਹੈ। ਕੀ ਦੋ ਹਜ਼ਾਰ ਛੱਬੀ ਵਾਸਤੇ ਪੰਜਾਬ ਵਾਸਤੇ ਕਾਮਨਾ ਕਰਦੇ ਹੋ?
ਇਹ ਪਵਿੱਤਰ ਜਗ੍ਹਾ ਦੇ ਉੱਤੇ ਅੱਜ ਅਰਦਾਸ ਬੇਨਤੀ ਕੀਤੀ। ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਿਦੇਸ਼, ਪੰਜਾਬ ਦੇ ਵਿੱਚ ਔਰ ਖਾਸ ਕਰ ਅੰਮ੍ਰਿਤਸਰ ਦੇ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਨਿੱਘੀ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਅਰਦਾਸ ਬੇਨਤੀ ਇਹੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਦੋ ਹਜ਼ਾਰ ਛੱਬੀ ਜਿਹੜਾ ਹੈ ਸਾਰਿਆਂ ਲਈ ਖੁਸ਼ੀਆਂ ਭਰਪੂਰ ਹੋਵੇ, ਉਹ ਤਰੱਕੀ ਕਰਨ, ਪਰਮਾਤਮਾ ਉਹਨਾਂ ਦੇ ਵਪਾਰਾਂ 'ਚ ਵਾਧਾ ਕਰੇ, ਤੰਦਰੁਸਤੀ ਬਖਸ਼ੇ, ਮਨ ਨੂੰ ਸ਼ਾਂਤੀ ਬਖਸ਼ੇ ਔਰ ਜੋ ਵੀ ਪਰਮਾਤਮਾ ਅੱਗੇ ਜਿਸ ਜਿਸ ਵੀ ਅ, ਅਰਦਾਸ ਬੇਨਤੀ ਕੀਤੀ ਉਹਦੀ ਅਰਦਾਸ ਪੂਰੀ ਹੋਵੇ ਜਿਸ ਜਿਸ ਨੇ ਵੀ।
ਤੁਸੀਂ ਕਿੰਨੇ ਸਾਲ ਤੋਂ ਇੱਥੋਂ ਦੀ ਸ਼ੁਰੂਆਤ ਕਰ ਰਹੇ ਹੋ? ਕਿਉਂਕਿ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ।
ਕਦੀ ਗਿਣ ਕੇ ਤੇ ਕੰਮ ਕੀਤਾ ਹੀ ਨਹੀਂਗਾ, ਇਹ ਤੇ ਪਰਮਾਤਮਾ ਹੀ ਹੈ ਬਸ, ਇਹ ਅ, ਢੋ ਢੁਕਦਾ ਜਾਂਦਾ ਹੈ ਔਰ ਫਿਰ ਆ ਜਾਈਦਾ ਪਰਿਵਾਰ ਦੇ ਨਾਲ, ਸੱਜਣਾ ਮਿੱਤਰਾਂ ਦੇ ਨਾਲ, ਸਾਰੇ ਆਏ ਹੁੰਦੇ ਆ ਔਰ ਇੱਕ ਅੱਛੇ ਦਿਨ ਦੀ ਕਾਮਨਾ ਕਰਦੇ ਆ।
ਅੱਛਾ ਜੀ। ਹੂੰ
ਔਰ ਇਹ ਉਹ ਜਗ੍ਹਾ ਹੈ ਜਿੱਥੇ ਅ, ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ, ਚਾਹੇ ਕੋਈ ਅੱਜ ਹਿਸਟਰੀ ਦਾ ਹਿੱਸਾ ਨੇ, ਚਾਹੇ ਅੱਜ ਵੀ ਨੇ, ਚਾਹੇ ਕਿੰਨੇ ਵੀ ਵੱਡੇ ਲੋਕ ਨੇ। ਮੈਂ ਅੱਗੇ ਬੈਠਾ ਇਹ ਅੰਦਾਜ਼ਾ ਕਰ ਰਿਹਾ ਕਿ ਪਰਮਾਤਮਾ ਕਿਜਿਹੀ ਤੁਹਾਡੀ ਇਹ ਜਗ੍ਹਾ ਹੈ ਕਿ ਜਿੱਥੇ ਇਸ ਪਵਿੱਤਰ ਜਗ੍ਹਾ ਦੇ ਉੱਤੇ ਮਤਲਬ ਦੁਨੀਆ ਭਰ ਤੋਂ ਲੋਕ ਇੱਥੇ ਆਏ ਹੋਣਗੇ ਔਰ ਅਸੀਂ ਵੱਡੇ ਭਾਗਾਂ ਵਾਲੇ ਕਿ ਇਸ ਧਰਤੀ ਤੇ ਜਨਮ ਲਿਆ ਔਰ ਲੋਕ ਸੇਵਾ ਕਰ ਰਹੇ।
ਸ਼ੁਕਰੀਆ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਐਮਪੀ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚੇ ਸਨ ਤੇ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਅਰਦਾਸ ਬੇਨਤੀ ਕੀਤੀ ਗਈ ਹੈ ਔਰ ਸੰਗਤਾਂ ਨੂੰ ਮਿਲ ਰਹੇ ਨੇ ਔਰ ਹਰ ਸਾਲ ਨਵੇਂ ਸਾਲ ਦੀ ਸ਼ੁਰੂਆਤ ਉਹ ਇਸ ਜਗ੍ਹਾ ਤੋਂ ਕਰਦੇ ਨੇ। ਔਰ ਅ, ਤੁਸੀਂ ਵੇਖੋ ਕਿ ਇਸ ਵੇਲੇ ਗੁਰਜੀਤ ਸਿੰਘ ਔਜਲਾ ਮਿਲ ਰਹੇ ਨੇ ਔਰ ਇਸ ਵੇਲੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਮਾਂ ਸਾਢੇ ਬਾਰਾਂ ਦੇ ਕਰੀਬ ਹੋ ਚੁੱਕੇ ਨੇ, ਪਰ ਸੰਗਤ ਜਿਹੜੀ ਹੈ ਇਸ ਵੇਲੇ ਨਜ਼ਰ ਆ ਰਹੀ ਹੈ। ਕੀ ਕਹਿਣਾ ਚਾਹੋਗੇ ਜੀ? ਵਾਹਿਗੁਰੂ, ਕਿੱਥੋਂ ਆਏ ਜੇ, ਕੀ ਕਹੋਗੇ?
ਅਸੀਂ ਬਟਾਲੇ ਤੋਂ ਆਏ ਹਾਂ ਜੀ।
ਹੂੰ ਕੀ ਕਹਿਣਾ ਚਾਹੋਗੇ ਨਵੇਂ ਸਾਲ ਦੀ ਸ਼ੁਰੂਆਤ ਤੇ?
ਹਾਂਜੀ, ਗੁਰੂ ਰਾ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ ਜੀ। ਨਵੇਂ ਸਾਲ 'ਤੇ ਬੁਲਾਇਆ ਸਾਰੀ ਸੰਗਤ ਨੂੰ, ਬੜੀਆਂ ਖੁਸ਼ੀਆਂ ਵੰਡ ਰਹੇ ਆ ਮਹਾਰਾਜ, ਕਿਰਪਾ ਕਰ ਰਹੇ ਆ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਨਵੇਂ ਸਾਲ ਦੇ ਲਈ?
ਬਸ ਜੀ, ਸਾਰੇ ਜੋ ਜੋ ਦੇਖ ਰਹੇ ਨੇ, ਸਾਰੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰੂ ਰਾਮਦਾਸ ਜੀ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਉਹਨਾਂ ਦੀਆਂ ਜੋ ਮਨੋਕਾਮਨਾ ਮਹਾਰਾਜ ਜੀ ਪੂਰੀਆਂ ਕਰਨ, ਬਸ ਸੁੱਖ ਸ਼ਾਂਤੀ ਬਣੀ ਰਵੇ ਬਸ।
ਬਿਲਕੁਲ, ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਇੱਕ ਬ- ਤੁਹਾਨੂੰ ਦਿਖਾ ਰਹੇ ਹਾਂ ਔਰ ਸੰਗਤ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇਸ ਨਵੇਂ ਸਾਲ ਨੂੰ ਮਨਾਉਣ ਵਾਸਤੇ ਇੱਥੇ ਪਹੁੰਚੀਆਂ ਨੇ ਔਰ ਹੱਥ ਜੋੜ ਕੇ ਅ, ਬਾਬਾ ਜੀ ਅੱਗੇ ਅਰਦਾਸ ਕਰ ਰਹੇ ਨੇ ਔਰ ਮੱਥਾ ਟੇਕ ਕੇ ਆਏ ਨੇ। ਗੱਲਬਾਤ ਕਰਾਂਗੇ। ਅ, ਕੀ ਕਹੋਗੇ, ਅੱਜ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ, ਪੰਜਾਬ ਨੂੰ ਕਿਸ ਤਰ੍ਹਾਂ ਦੇਖਣਾ ਚਾਹੁੰਦੇ ਹੋ?
ਬਸ ਬਹੁਤ ਵਧੀਆ ਲੱਗਿਆ, ਨਵਾਂ ਸਾਲ ਇੱਥੇ ਬਾਬਾ ਜੀ ਦੇ ਦਰ ਤੇ ਮਨਾਇਆ ਤੇ ਬਾਬਾ ਜੀ ਦਾ ਆਸ਼ੀਰਵਾਦ ਬਸ ਸਭ ਤੇ ਬਣਿਆ ਰਵੇ।
ਕੀ ਕਹਿਣਾ ਚਾਹੋਗੇ ਭਾਜੀ ਦੋ ਹਜ਼ਾਰ ਛੱਬੀ ਵਾਸਤੇ?
ਦੋ ਹਜ਼ਾਰ ਛੱਬੀ ਵਾਸਤੇ ਇਹੀ ਹੈ ਵੀਰੇ ਕਿ ਆਪਣੇ ਸਭ ਦੇ ਉੱਤੇ ਬਾਬੇ ਜੀ ਦੀ ਮਿਹਰ ਰਵੇ ਤੇ ਜਿਸ ਸਾਲ ਆਪਣਾ ਪਿਛਲਾ ਸਾਲ ਜੋ ਵੀ ਗਿਆ, ਜਿਵੇਂ ਵੀ ਗਿਆ, ਅ, ਆਉਣ ਵਾਲਾ ਸਾਲ ਹੈ ਆਪਣਾ ਸਭ ਤੋਂ ਬੈਸਟ ਜਾਵੇ ਤਾਂ ਬਾਬਾ ਜੀ ਸਭ ਤੇ ਮਿਹਰ ਬਣੀ ਰਵੇ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਸਕਦੇ ਹਾਂ ਕਿ ਹਾਲੇ ਅੱਧੇ ਘੰਟੇ ਦਾ ਸਮਾਂ ਹੋ ਚੁੱਕਾ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੀ ਆਮਦ ਜਿਹੜੀ ਹੈ ਇੱਥੇ ਪੂਰੀ ਹੈ ਔਰ ਸੰਗਤਾਂ ਪਹੁੰਚ ਰਹੀਆਂ ਨੇ।
ਵਾਹਿਗੁਰੂ।
ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ, ਕੀ ਕਹਿਣਾ ਚਾਹੋਗੇ?
ਮੈਂ ਅੱਜ ਗੁਰੂ ਰਾਮਦਾਸ ਜੀ ਦੇ ਗੁਰੂ ਘਰ ਆ ਕੇ ਨਵੇਂ ਸਾਲ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਸਭ ਦਾ ਇਹ ਦੋ ਹਜ਼ਾਰ ਛੱਬੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਭ ਦੀਆਂ ਮੁਸ਼ਕਲਾਂ ਦੂਰ ਹੋਣ, ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਕਿੰਨਾ ਕੁ ਸਕੂਨ ਮਿਲਦਾ ਖਾਸ ਕਰਕੇ ਜਦੋਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਹੋ ਕੇ ਹਰਿਮੰਦਰ ਸਾਹਿਬ ਤੋਂ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਜਾਂਦੀ ਹੈ?
ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਔਰ ਬਹੁਤ ਸਕੂਨ ਮਿਲਦਾ ਕਿ ਅਸੀਂ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਆਪਣਾ ਨਵਾਂ ਸਾਲ ਚੜਾਇਆ। ਮੈਂ ਆਪਣੇ ਪਰਿਵਾਰ ਦੇ ਨਾਲ, ਆਪਣੇ ਸਾਥੀਆਂ ਦੇ ਨਾਲ, ਅਸੀਂ ਸਾਰਿਆਂ ਦੇ ਨਾਲ ਅੱਜ ਗੁਰੂ ਘਰ ਮਸਤਕ ਹੋਣ ਆਏ ਹਾਂ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਮੇਰਾ ਇਹ ਸ਼ਹਿਰ, ਮੇਰਾ ਇਹ ਸੂਬਾ, ਸਾਡਾ ਇਹ ਦੇਸ਼ ਖੂਬ ਤਰੱਕੀਆਂ ਕਰੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਆਏ ਹੋ,
ਵਾਹਿਗੁਰੂ ਦੇ ਮੱਥਾ ਟੇਕਣ ਆਏ ਆ। ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ।
ਕੀ ਕਹਿਣਾ ਚਾਹੋਗੇ ਤੁਸੀਂ?
ਹੈਪੀ ਨਿਊ ਇਅਰ ਸਭ ਨੂੰ।
ਹਾਂ, ਅਸੀਂ ਕਿੱਥੋਂ ਆਏ ਜੀ?
ਅੰਮ੍ਰਿਤਸਰ ਤੋਂ ਆਏ ਅਸੀਂ।
ਹਾਂਜੀ, ਅੱਜ ਮੱਥਾ ਟੇਕਣ ਵਾਸਤੇ ਸ਼ੁਰੂਆਤ
ਨਵੇਂ ਸਾਲ ਤੋਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਛੋਟੇ ਬੱਚਿਆਂ ਨੂੰ ਲੈ ਕੇ ਲੋਕ ਇਸ ਵੇਲੇ ਇੱਥੇ ਪਹੁੰਚੇ ਨੇ। ਮੈਮ, ਠੰਡ ਬਹੁਤ ਹੈ, ਠੰਡ ਬਹੁਤ ਹੈ ਔਰ ਸ਼ੁਰੂਆਤ ਨਵੇਂ ਸਾਲ ਦੀ ਕਰ ਰਹੇ ਹੋ ਇੱਥੋਂ,
ਹਾਂਜੀ, ਬਹੁਤ ਵਧੀਆ ਵਾ, ਬੱਚਿਆਂ ਨੂੰ ਨਾਲ ਲੈ ਕੇ ਆਏ ਆ ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈਣ।
ਨਵਾਂ ਸਾਲ ਸਾਰਿਆਂ ਲਈ ਵਧੀਆ ਹੋਵੇ, ਮਹਾਰਾਜ ਸਭ ਦੇ ਅੰਗ ਸੰਗ ਹੋਣ, ਦੁੱਖ ਰੋਗ ਦੂਰ ਕਰਨ, ਚੜ੍ਹਦੀ ਕਲਾ 'ਚ
ਕੀ ਕਹਿਣਾ ਚਾਹੋਗੇ ਜੀ? ਅੱਜ
ਵਾਹਿਗੁਰੂ ਜੀ ਕਾ ਖਾਲਸਾ,
ਰੱਖੇ।
ਰਸ਼ ਬਹੁਤ ਹੈ, ਸੰਗਤ ਬਹੁਤ।
ਵਾਹਿਗੁਰੂ ਜੀ ਕਾ ਫਤਿਹ। ਸੰਗਤ ਦੇਖੋ ਜੀ, ਇਹ ਕਰਮਾਂ ਵਾਲੀ ਹੈ ਜਿਹੜੀ ਇੱਥੇ ਦਰਬਾਰ ਤੇ ਪਹੁੰਚੇ ਹੋਏ ਆ। ਵਾਹਿਗੁਰੂ ਦਾ ਕਹਿੰਦੇ ਆ ਅ, ਆਸ਼ੀਰਵਾਦ ਹੈ ਜਿਹੜਾ ਲੈਣ ਲਈ ਇੱਥੇ ਆਈ ਹੈ ਸੰਗਤ। ਸੋ ਸਾਡੇ ਵੱਲੋਂ ਸਾਰੀ ਸੰਗਤ ਜਿੰਨੀ ਵੀ ਆ, ਅ, ਉਹਨਾਂ ਨੂੰ ਨਵ- ਅ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਇਹਨਾਂ ਤੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਇੱਥੇ ਪਹੁੰਚੀਆਂ ਨੇ, ਜਿਹੜੀਆਂ ਕਿ ਗੁਰੂ ਘਰ ਦੇ ਵਿੱਚ ਔਰ ਜਕਾਰੇ ਛੱਡੇ ਜਾ ਰਹੇ ਨੇ ਔਰ ਨਵੇਂ ਸਾਲ ਦੀ ਸ਼ੁਰੂਆਤ ਦੋ ਹਜ਼ਾਰ ਛੱਬੀ ਦੀ ਹੋ ਚੁੱਕੀ ਹੈ ਔਰ ਸੰਗਤ ਦਾ ਇਹ ਨਜ਼ਾਰਾ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ। ਗੁਰੂ ਘਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਔਰ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੈ ਔਰ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਲੋਕਾਂ ਨੇ ਗੁਰੂ ਘਰ ਤੋਂ ਕੀਤੀ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਇਸ ਵੇਲੇ ਬੜੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਹਰਿਮੰਦਰ ਸਾਹਿਬ ਪਹੁੰਚੇ ਹਾਂ ਔਰ ਜਿਹੜਾ ਦੋ ਹਜ਼ਾਰ ਛੱਬੀ ਦਾ ਪਹਿਲਾ ਸਾਹ ਹੈ ਉਹ ਗੁਰੂ ਘਰ ਦੇ ਵਿੱਚ ਲਿੱਤਾ ਹੈ ਔਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚ ਕੇ ਲੋਕ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰ ਰਹੇ ਨੇ। ਲੋਕਾਂ ਨੇ ਕਿਹਾ ਕਿ ਪੰਜਾਬ ਵਾਸਤੇ ਚੰਗਾ ਸਾਲ ਆਵੇ ਔਰ ਪੰਜਾਬ ਜਿਹੜਾ ਹੈ ਤਰੱਕੀ ਕਰੇ।